ਹਾਂਜੀ, ਉਸ ਅਕਾਲਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ। ਹਰ ਸ਼ੈ ਪਰਮਾਤਮਾ ਦਾ ਹੁਕਮ ਮੰਨਦੀ ਆ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਹ ਦੇਖੋ, ਪਾਣੀ ਦੇ ਵਿੱਚ ਪਾਣੀ ਆ ਤੇ ਪਾਣੀ ਇੱਕ ਦੂਜੇ ਦੇ ਵਿੱਚ ਮਿਕਸ ਨਹੀਂ ਹੋ ਰਹੇ। ਆਹ ਦੇਖ ਲਓ, ਇੱਕ ਪਾਸੇ ਮਿੱਟੀ ਵਾਲਾ ਪਾਣੀ ਤੇ ਇੱਕ ਪਾਸੇ ਸਾਫ਼ ਪਾਣੀ, ਨਾਲੇ ਪੂਰੇ ਦਾ ਪੂਰਾ ਵੱਡਾ ਸਮੁੰਦਰ ਇੱਕ ਦੂਜੇ ਨਾਲ ਮਿਲ ਰਿਹਾ ਤੇ ਇਹ ਵੀ ਇੱਕ ਦੂਜੇ ਦੇ ਵਿੱਚ ਮਿਕਸ ਨਹੀਂ ਹੋ ਰਹੇ। ਸਭ ਕੁਝ ਪਰਮਾਤਮਾ ਦੇ ਹੁਕਮ ਦੇ ਵਿੱਚ ਹੋ ਰਿਹਾ ਤੇ ਹਰ ਸ਼ੈ ਉਸ ਅਕਾਲਪੁਰਖ ਵਾਹਿਗੁਰੂ ਦਾ ਹੁਕਮ ਮੰਨਦੀ ਆ, ਉਹਦੇ ਭਾਣੇ ਦੇ ਵਿੱਚ ਆ, ਹਨਾ। ਇੰਨਾ ਕੁਛ ਆ ਸਾਡੇ ਆਲੇ ਦੁਆਲੇ ਤੇ ਹਰ ਚੀਜ਼ ਨੂੰ ਅਸੀਂ ਦੇਖ ਕੇ ਮਹਿਸੂਸ ਕਰ ਸਕਦੇ ਹਾਂ ਕਿ ਪਰਮਾਤਮਾ ਐਸੀ ਥਾਂ ਤੇ ਆ। ਇਸੇ ਕਰਕੇ ਕਹੀਦਾ ਕਿ ਉਹ ਕਣ ਕਣ ਦੇ ਵਿੱਚ ਵਾਸ ਕਰਦਾ। ਬਸ ਤੁਸੀਂ ਭਰੋਸਾ ਕਰਕੇ ਉਹਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਸੱਚਮੁੱਚ ਚਮਤਕਾਰ ਹੁੰਦੇ ਨੇ। ਜਦੋਂ ਇਹ ਪਾਣੀ ਹੁਕਮ ਦੇ ਵਿੱਚ ਨੇ ਤਾਂ ਤੁਸੀਂ ਵੀ ਉਹਦੇ ਹੁਕਮ 'ਚ ਰਿਹਾ ਕਰੋ, ਉਹਦਾ ਭਾਣਾ ਮੰਨਿਆ ਕਰੋ, ਜ਼ਿੰਦਗੀ ਬਦਲ ਜਾਂਦੀ ਆ। ਇਸੇ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਪਰਮਾਤਮਾ ਦੇ ਉੱਤੇ ਭਰੋਸਾ ਕਰਕੇ ਉਹਦੇ ਅੱਗੇ ਅਰਦਾਸ ਕਰੋ, ਦੇਖਿਓ ਫਿਰ ਚਮਤਕਾਰ ਹੁੰਦੇ। ਜਿਉਂਦੇ ਵਸਦੇ ਰਹੋ। ਧੰਨਵਾਦ।